ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ Sandeep farm house YouTube channel ਤੇ ਜੀ। ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਜੀ। ਜਿਹੜੀ ਸਾਹਮਣੇ ਖੜੀ ਵਹਿੜ ਹੈ ਜੀ, ਇਹ ਬਾਈ ਜੀ ਹੁਣਾਂ ਦੀ ਵਿਕਾਊ ਆ ਜੀ। ਜੇ ਕਿਸੇ ਵੀ ਹੋਰ ਵੀਰ ਭਰਾ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈ ਜੀ ਪੂਰਾ 790 ਪੂਰਾ 119। ਹਾਂਜੀ, ਆਜੋ ਜੀ, ਬਾਕੀ ਆਪਾਂ ਹੁਣ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਇਸ ਵਹਿੜ ਬਾਰੇ ਆ ਜਿਹੜੀ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਦੱਸ ਦਿਓ ਜੀ।
ਨਾਮ ਨੈਬ ਸਿੰਘ ਹੈ ਜੀ।
ਠੀਕ ਹੈ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਪਿੰਡ ਮਾਣੂਕੇ ਗਿੱਲ ਹੈ ਜੀ।
ਠੀਕ ਹੈ ਜੀ। ਤੇ ਹੁਣ ਸਾਨੂੰ ਬਾਈ ਇਸ ਵਹਿੜ ਬਾਰੇ ਜਾਣਕਾਰੀ ਦੇ ਦਿਓ ਜੀ। ਇਹ ਇਸ ਟਾਈਮ 91 ਸੂਏ ਵਾਸਤੇ ਗੱਭਣ ਹੈ ਜੀ?
ਤੀਜੇ ਸੂਏ ਵਾਸਤੇ ਗੱਭਣ ਹੈ ਜੀ ਇਹ।
ਠੀਕ ਹੈ ਜੀ। ਇਸ ਟਾਈਮ ਤੀਜੇ, ਠੀਕ ਹੈ ਜੀ।
ਬਹੁਤ ਹੈ ਜੀ। ਕੋਈ ਚੱਕਰ ਨਹੀਂ ਜੀ।
ਤੇ ਠੀਕ ਹੈ ਜੀ। ਤੇ ਇਹ ਬਾਈ ਜੀ ਪਿਛਲੀ ਵਾਰੀ ਇਹਨੇ ਕਿੰਨਾ ਦੁੱਧ ਕੱਢਿਆ ਜੀ?
15-16 ਲੀਟਰ ਦੁੱਧ ਦਿੱਤਾ ਸੀ ਪਿਛਲੀ ਵਾਰ।
15-16 ਲੀਟਰ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਵੀਰ ਜੀ ਇਹ ਕਿੰਨੇ ਕੁ ਦਿਨ ਲੈ ਜੂਗੀ ਜੀ?
5-6 ਦਿਨ ਲੈ ਜੂਗੀ ਜੀ।
5-6 ਦਿਨ ਲੈਂਦੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਖੋਲ ਕੇ ਦਿਖਾ ਦਿਓ ਜੀ। ਦੇਖ ਸਕਦੇ ਦੋਸਤੋ, ਉੱਚੇ ਲੰਮੇ ਕੱਦ ਕਾਠ ਦੀ ਵਹਿੜ ਹੈ ਜੀ। ਪੂਰੇ ਅੰਗਾ ਪੈਰਾਂ ਦੀ ਭਾਰੀ ਆ ਜੀ। ਲੇਵਾ ਦੇਖ ਸਕਦੇ ਹੋ। ਬਹੁਤ ਫਿਕਸ ਜਿਹਾ ਜਿਹੜਾ ਇਹਦਾ ਹਵਾਨਾ ਹੈ।
ਹੱਥ ਤੇ ਲਾ ਕੋਈ ਚੱਕਰ ਨਹੀਂ।
ਹਾਂਜੀ, ਪੂਰੀ ਠੰਡੀ ਸੀਲ ਆ ਬਾਈ ਕਹਿੰਦਾ ਜੀ। ਥਣ ਦੇਖ ਸਕਦੇ ਜੀ, ਬਹੁਤ ਸੋਹਣਾ ਥਣ ਲੱਗਿਆ ਜੀ। ਪੂਰਾ ਮੁੱਠੀ ਵਾਲਾ ਥਣ ਆ ਜੀ ਤੇ ਚਾਰੋਂ ਥਣ ਪੂਰੇ ਨਿਖੜਵੇਂ ਆ। ਮੋੜ ਲਿਆਓ ਜੀ। ਬਾਈ ਕਹਿੰਦਾ ਜੀ ਜਿਹੜੇ ਇਹ 4-5 ਦਿਨ ਆ ਇਹਨੇ ਹਜੇ ਲੈ ਜਾਣੇ ਆ। ਦੇਖ ਸਕਦੇ ਹੋ, ਮੂੰਹ ਮੱਥੇ ਦੀ ਵੀ ਬਹੁਤ ਸੋਹਣੀ ਆ ਤੇ ਉੱਚੇ ਲੰਮੇ ਕੱਦ ਕਾਠ ਦੀ ਆ। ਲੇਵਾ ਜਿਹੜਾ ਆਪਾਂ ਤੁਹਾਨੂੰ ਨੇੜਿਓਂ ਕਰਕੇ ਹੁਣ ਦਿਖਾ ਦਿੰਨੇ ਆ ਜੀ। ਦੇਖ ਸਕਦੇ, ਪੂਰਾ ਕੱਲਾ ਕੱਲਾ ਥਣ ਆ ਜਿਹੜਾ ਪੂਰਾ ਨਿਖੜਵਾਂ ਜੀ। ਬਹੁਤ ਹੀ ਸੋਹਣੀ ਦੋਸਤੋ ਵਹਿੜ ਆ। ਜੇ ਕਿਸੇ ਨੇ ਵੀ ਘਰੇ ਵੀ ਰੱਖਣ ਵਾਸਤੇ, ਘਰ ਚਵਾਈ ਵਾਸਤੇ ਬਹੁਤ ਚੰਗੀ ਵਹਿੜ ਆ। ਤੇ ਆਪਾਂ ਜਿਹੜਾ ਇਹਦਾ ਪ੍ਰਾਈਜ਼ ਹੈ ਜੀ, ਉਹ ਬਾਈ ਨਾਲ ਕਰ ਲੈਂਦੇ ਗੱਲਬਾਤ। ਕੀ ਮੁੱਲ ਆ ਵੀਰ ਜੀ ਇਹਦਾ ਜੀ?
85,000 ਰੁਪਏ ਮੁੱਲ।
85,000 ਰੁਪਈਆ। ਠੀਕ ਹੈ ਜੀ। 85,000 ਰੁਪਈਆ ਬਾਈ ਹੁਣੀ ਮੁੱਲ ਕਰਦੇ ਆ ਇਹਦਾ ਜੀ। ਜੇ ਕਿਸੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਵਹਿੜ ਤਾਂ ਤੁਸੀਂ ਬਾਈ ਜੀ ਹੁਣਾਂ ਨਾਲ ਕੰਟੈਕਟ ਆ ਜੀ ਉਹ ਕਰ ਸਕਦੇ ਹੋ। ਫੋਨ ਨੰਬਰ ਬੋਲ ਦਿਓ ਬਾਈ ਜੀ ਆਪਦਾ ਜੀ।
99885 61366 ਜੀ।
ਠੀਕ। ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
99885 61366 ਜੀ।
ਠੀਕ ਹੈ ਜੀ। ਇਹ ਬਾਈ ਜੀ ਹੁਣਾਂ ਦਾ ਨੰਬਰ ਹੈ ਜੀ। ਨੰਬਰ ਜਿਹੜਾ ਇਹਨਾਂ ਦਾ ਬਾਈ ਹੁਣਾਂ ਦਾ ਸਕਰੀਨ ਤੇ ਵੀ ਚੱਲੀ ਜਾਂਦਾ ਜੀ। ਤੁਸੀਂ ਇਹਨਾਂ ਨਾਲ ਗੱਲ ਕਰਕੇ ਜੀ ਵਹਿੜ ਨੂੰ ਖਰੀਦ ਸਕਦੇ ਹੋ। ਡਾਟਾ ਮੈਂ ਤੁਹਾਨੂੰ ਫੇਰ ਦੱਸ ਦਿੰਦਾ ਜੀ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਜੀ ਜਲਦ ਨਵੀਂ ਵੀਡੀਓ ਦੇ ਨਾਲ।